ਸੋਲਿਆ ਕਿ ਨਾਰਾ ਦਿੱਤਾ ਜਿਹਦਾ ਖੇਤ ਉਹਦੀ ਰੇਤ ਬਾੜ ਵੀ ਇਹਨਾਂ ਲੋਕਾਂ ਲਈ ਭ੍ਰਸ਼ਟਾਚਾਰ ਕਰਨ ਦਾ ਸਾਧਨ ਬਣ ਗਈ ਅੱਜ ਰਾਵੀ ਦੇ ਕਿਨਾਰੇ ਸਾਰੇ ਪਿੰਡਾਂ ਦੇ ਅੰਦਰ ਮੈਂ ਤੁਹਾਡੇ ਨਾਲ ਹੁੰਦਾ ਹੋਇਆ ਆਇਆ ਔਰ ਇਹ ਚੋਰ ਨਾ ਹੋਣ ਤੇ ਫੋਗ ਮਸ਼ੀਨਾ ਛੱਡ ਕੇ ਡਿਪਰ ਚੜ੍ਹ ਕੇ ਧੋੜਨ ਕਿਉਂ ਇਹ ਜਿਹਦਾ ਖੇਤ ਉਹਦੀ ਰੇਤ ਦੀ ਆੜ ਦੇ ਅੰਦਰ ਜਿਸ ਤਰੀਕੇ ਨਾਲ ਇਲੀਗਲ ਮਾਈਨਿੰਗ ਹੋ ਰਹੀ ਹੈ ਕਿਆ ਇਹਦਾ ਜਵਾਬ ਪ੍ਰਸ਼ਾਸਨ ਕੋਲ ਹੈਗਾ ਕਿਆ ਗਰੀਬ ਤੋਂ ਗਰੀਬ ਆਦਮੀ ਸਮਾਨਯ ਆਦਮੀ ਨੂੰ ਵੀ ਗੱਲ ਸਮਝ ਆਂਦੀ ਹੈ ਜਿਹਦਾ ਦੇ ਘਰ ਟੁੱਟਿਆ ਨਾ ਇੱਕ ਟੋਕਰੀ ਰੇਤ ਦੀ ਰਾਵੀ ਚੋਂ ਕੱਢ ਸਕਦਾ ਤੇ ਫੋਗ ਮਸ਼ੀਨਾਂ ਲਾ ਕੇ ਆ ਦੋ ਰਾਵੀਆਂ ਬਣਾਤੀਆਂ ਰਾਵੀ ਇਹ ਪ੍ਰਾਣੀ ਚਲਦੀ ਵੀ ਹੈ ਇੱਕ ਉਹ ਚਲਦੀ ਵੀ ਹੈ अंदर जाके जिस तरीके नाल इलीगल माइनिंग हो रही है क्या सरकार की मर्जी के बिना हो सकती है क्या प्रशासन की मर्जी के बिना हो सकती है वो ताकत ने पॉलिटिशियन ने कि राजनेता ने किड़े मंत्री ने क्या पूछना जवाब बन बंद, बन नहीं का मैं पुल दल देखा कसलोर वाले काजा मीटर की दूरी से इलीगल माइनिंग शुरू हो गई है पुल देश की संपत्ति होंगे ने ਅਗਲੀ ਬਾੜ ਚ ਕਿਹੜਾ ਪੁਲ ਬਚੇਗਾ ਕਿਤਨਾ ਮਹੱਤਵਪੂਰਨ ਪੋਲਾ ਜੇਨ ਨਾਲ ਜੋੜਦਾ ਹੈ ਲੇਕਿਨ ਸਰਕਾਰ ਬਿਲਕੁਲ ਚੁੱਪ ਬੈਠੀ ਹੈ ਇਥੇ 2 ਫੁੱਟ ਦੀ ਰੇਤ ਦੇ ਥੱਲੋਂ ਮ੍ਰਿਤਕ ਵਿਅਕਤੀ ਮਿਲ ਜਾਂਦਾ ਹੈ ਬਿਨਾ ਪੋਸਟਮਾਰਟਮ ਦੇ ਉਹਨੂੰ ਜਲਾਤਾ ਜਾਂਦਾ ਕਿੱਦਾਂ ਮਰਿਆ ਕਿੰਨ ਮਰਿਆ ਕਿਉਂ ਹੋਇਆ ਕੋਈ ਜਾਣਕਾਰੀ ਨਹੀਂ ਪੈਸੇ ਦੇ ਦਮ ਤੇ ਜ਼ਬਰ ਦੇ ਦਮ ਤੇ ਪੁਲਿਸ ਦੇ ਦਮ ਤੇ ਪ੍ਰਸ਼ਾਸਨ ਦੇ ਦਮ ਤੇ ਸਰਕਾਰ ਦੇ ਦਮ ਤੇ ਇਹ ਕੋਈ ਇੱਕ ਦੀਆਂ ਲੱਤਾਂ ਘੁੜੀ ਨਹੀਂ ਉਹਦੀ ਕੋਈ ਖੋਜ ਖਬਰ ਹੀ ਨਹੀਂ ਇਹ ਮੈਂ ਪੰਜਾਬ ਦਾ ਅਸਲੀ ਚਿਹਰਾ ਕੀ ਹੈ ਇਹ ਕੱਲੀ ਰਾਵੀ ਨਹੀਂ ਤੇ ਬਾਡਰ ਦੇ ਨਾਲ ਚਲਦੇ ਚਲਦੇ ਸਾਰੇ ਦਰਿਆਵਾਂ ਮਰ ਤੱਕ ਨਾ ਫਿਰੋਜ਼ਪੁਰ ਤੱਕ ਚਲੇ ਗੋ ਮੈਂ ਫਿਰੋਜ਼ਪੁਰ ਵੀ ਗੇਦਾਸੀ ਵੀ ਉੱਥੇ ਹੀ ਰੋਲਾ ਸੀ ਇਹ ਜਿਹੜੀ ਇਲੀਗਲ ਮਾਈਨਿੰਗ ਹੈ ਇਹ ਧਰਤੀ ਦਾ ਵੀ ਨੁਕਸਾਨ ਕਰ ਰਹੀ ਹੈ ਪ੍ਰਕਿਰਤੀ ਦਾ ਵੀ ਨੁਕਸਾਨ ਕਰ ਰਹੀ ਹੈ ਆਹ ਪਤਾਵਾਂ ਨੂੰ ਅਸੀਂ ਨਿਮੰਤਰਣ ਦੇ ਰਹੇ ਆਂ ਚੰਦ ਲੋਕਾਂ ਨੂੰ ਫਾਇਦਾ ਉਠਾਣ ਲਈ ਜਿਹੜੇ ਲੋਕ ਅੱਖਾਂ ਬੰਦ ਕਰਕੇ ਬੈਠੇ ਨੇ ਨਾ ਉਹ ਜਨਰੇਸ਼ਨ ਜਿਹੜੀ ਆਪਣੀ ਉਹਦਾ ਭਲਾ ਕਰ ਰਹੇ ਨੇ ਨਾ ਪੰਜਾਬ ਦਾ ਭਲਾ ਕਰ ਰਹੇ ਨੇ ਕਿਹਦੇ ਲਈ ਪੈਸਾ ਕਿੰਨਾ ਪੈਸਾ ਇਹ ਸਰਕਾਰ ਨੂੰ ਜਵਾਬ ਦੇਣਾ ਪਏਗਾ ਉਹਨੇ ਸਾਹਮਣੇ ਮੈ ਦਿਖਾਇਆ ਦੇਖੋ ਇਧਰ ਵੀ ਟਿੱਪਰ ਲੱਗੇ ਰਾਤ ਨੂੰ ਇੱਥੇ ਬੰਦਾ ਮੰਗ ਨਹੀਂ ਸਕਦਾ ਰਾਜੀ ਫਾਰੈਸਟ ਨਾਲ ਹੀ ਹੈ ਕਛਲੀਆਂ ਇਹ ਫਾਰੈਸਟ ਹੈ ਇਹ ਬਿਲਕੁਲ ਨਾਲ ਮੁੱਚਿਆ ਹੋਇਆ ਉਹ ਤੇ ਜਿਹੜੇ ਜਿੱਥੋਂ ਅਸੀਂ ਪਹਿਲਾਂ ਆਏ ਆ ਕੁਤਰੋੜ ਦੇ ਪੁੱਲ ਦੇ ਅੱਗੇ ਉਹਦੇ ਅੱਗੇ ਜਾ ਕੇ ਕੇਂਦਰ ਦੀ ਜਗ੍ਹਾ ਉਹਦੇ ਤੇ ਵੀ ਇਹ ਵਾਇਲਡ ਸੈਂਚਰੀ ਹੈ ਜੀ ਇੱਧਰ ਲੱਗੇ ਤੇ ਕਰ ਹੀ ਨਹੀਂ ਸਕਦੇ ਆਪਾਂ ਇਹ ਹਾਲਤ ਜਿਹੜੀ ਬਣਾਈ ਹੈ ਜਿਹੜੇ ਆਪਣੇ ਆਪ ਨੂੰ ਬੜਾ ਈਮਾਨਦਾਰ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇਹ ਇਲੀਗਲ ਮਾਈਨਿੰਗ ਦੇ ਨੂੰ ਬੰਦ ਕਰਕੇ ਮਾਈਨਿੰਗ ਪਾਲਿਸੀ ਲੈ ਕੇ ਆਵਾਂਗੇ ਰੈਵਨਿਊ 20000 ਕਰੋੜ ਦਾ ਇਕੱਠਾ ਕਰਾਂਗੇ ਕਿੱਥੇ ਹੈ ਰੈਵਨਿਊ ਤੇ ਆ ਰਹੇ ਆ ਜਾਂ ਕਿਦੀ ਕਿਦੀ ਜੇਬ ਚ ਰਿਹਾ ਇਹ ਪੰਜਾਬੀਆਂ ਨੂੰ ਸਮਝਣਾ ਪਏਗਾ ਵਿਧਾਨ ਸਭਾ ਸੇ ਇਹ ਮੁੱਦਾ ਚੁੱਕਿਆ ਜਾਏਗਾ ਕਿਉਂਕਿ ਤੁਹਾਡਾ ਏਰੀਆ ਪੰਦਾ ਹੈਗਾ ਡੈਫੀਨੇਟ ਚੁੱਕਾਂਗੇ ਡੈਫੀਨੇਟ ਚੁੱਕਾਂਗੇ ਜਨਤਾ ਜੀ ਵੀ ਚੁੱਕਾਂਗੇ ਸੜਕਾਂ ਦੇ ਵੀ ਚੁੱਕਾਂਗੇ ਮੀਡੀਆ ਜੀ ਵੀ ਚੁੱਕਾਂਗੇ ਔਰ ਮੇਰੀ ਤੁਹਾਨੂੰ ਬੇਨਤੀ ਹੈ ਸਾਲ ਰਹਿ ਗਿਆ ਹੁੰਟੀ ਗਲਤੀ ਇਹਨਾਂ ਦੀ ਸ਼ੁਰੂ ਹੋ ਗਈ ਹੈ ਤੇ ਸੱਚੀਆਂ ਖਬਰਾਂ ਲਾ ਕੇ ਤੁਸੀਂ ਵੀ ਸੱਚੇ ਪੰਜਾਬੀ ਹੋਣ ਦਾ ਫਰਜ਼ ਜ਼ਰੂਰ ਅਦਾ ਕਰਿਓ ਪ੍ਰਧਾਨ ਜੀ ਹੋਰ ਵੀ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਨਹੀਂ ਇੱਦਾਂ ਹੀ ਹੈ ਜੀ ਮੈਂ ਬਰੋਜਪੁਰ ਗਿਆ ਸੀ ਉੱਥੇ ਵੀ ਇਦਾਂ ਹੀ ਹਾਲ ਹੈ ਜੀ ਔਰ ਮੈਂ ਤਾਂ ਹੁਣ ਸੋਚ ਰਿਹਾ ਕਿ ਇਹ ਇਹਦੇ ਨਾਲ ਲੱਗਦਾ ਲੱਗਦਾ ਕਿਹੜਾ ਏਰੀਆ ਆ ਇੱਕ ਵਾਰੀ ਇੱਥੇ ਯਾਤਰਾ ਹੀ ਕਰ ਲਈ ਜਾਏ ਇੱਕ ਤੇ ਪਤਾ ਕਰ ਲਿਆ ਜਾਏ ਕਿ ਜਿਹੜੇ ਬਾੜ ਦੇ ਅੰਦਰ ਘਰ ਟੁੱਟੇ ਸੀ ਉਹਨਾਂ ਨੂੰ ਕੀ ਕੀ ਮਿਲ ਗਿਆ ਜਿਹੜੀ ਰਾਹਤ ਆਈ ਹੈ ਉਹ ਪੁੱਜੀ ਆ ਜਣੀ ਕੀ ਉਹ ਵਿਚਾਰੇ ਟੋਕਰੀ ਰੇਤ ਵੀ ਚੁੱਕ ਸਕਦੇ ਆ ਘਰ ਬਣਾਣ ਲਈ ਨਾ ਪੁਲਸ ਆ ਜਾਏਗਾ ਕਾਨੂੰਨ ਦੀ ਤਾਂ ਜੀਆਂ ਉੱਡ ਰਹੀਆਂ ਜੀ ਇਹ ਕਿਹਾ ਜਾਏਗਾ ਲੇਕਿਨ ਇਲੀਗਲ ਮਾਈਨਿੰਗ ਨੂੰ ਬढ़ावा ਦੇਣ ਵਾਲੇ ਲੋਕ ਦੰਦ ਨਾ ਦੇ ਰਹੇ